ਦਸਾਂ ਪਾਤਸ਼ਾਹ ਆਤਮਿਕ ਸਰੂਪ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਓ ਜੋ ਲੜੀਵਾਰ ਕਥਾ ਆਪ ਜੀ ਪੰਜਾਂ ਬਾਣੀਆਂ ਦੀ ਸਰਵਣ ਕਰਦੇ ਆ ਰਹੇ ਹੋ। ਚਾਰ ਬਾਣੀਆਂ ਦੀ ਕਥਾ ਸੰਪੂਰਨ ਹੋ ਗਈ। ਪੰਜਵੀਂ ਬਾਣੀ ਸ੍ਰੀ ਆਨੰਦ ਸਾਹਿਬ ਜੀ ਦੀ ਕਥਾ ਆਪ ਜੀ ਪ੍ਰਾਰੰਭ ਕੀਤੀ ਹੋਈ ਹੈ, ਜੋ ਆਪ ਜੀ ਸਰਵਣ ਕਰਦੇ ਆ ਰਹੇ ਹੋ। ਹੂੰ ਦਿਆਲ ਭਗਤਨ ਸੇਤੀ ਗੋਸ਼ਟ ਜੋ ਕੀਨੋ ਸੋ ਲਾਭ। ਇੱਕ ਘੜੀ 24 ਮਿੰਟ, ਅੱਧਾ ਸਮਾਂ 12 ਮਿੰਟ, 12 ਦਾ ਅੱਧ ਕਰੀਏ 6 ਮਿੰਟ, 6 ਦਾ ਅੱਧ ਕਰੀਏ 3 ਮਿੰਟ। ਜਿਤਨਾ ਵੀ ਸਮਾਂ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੀ ਯਾਦ ਦੇ ਵਿੱਚ, ਉਹਦੇ ਚਿੰਤਨ ਵਿੱਚ, ਉਹਦੀ ਯਾਦ ਵਿੱਚ, ਭਜਨ ਬੰਦਗੀ ਦੇ ਵਿੱਚ, ਸਤ ਸੰਗਤ ਦੇ ਵਿੱਚ, ਸੇਵਾ ਤੇ ਸਿਮਰਨ ਦੇ ਵਿੱਚ ਜਾਂਦਾ ਹੈ, ਉਹੀ ਅਨਮੋਲ ਸਮਾਂ, ਅਨਮੋਲ ਸਵਾਸ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਲੇਖੇ ਲੱਗਦੇ ਨੇ। ਇੱਕ ਵਾਰਾਂ ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੋ ਬੁਲੰਦ, ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹੋ ਸੁਹੇਲਾ ਸ਼ਬਦ ਸੁਹਾਵਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ, 919 ਪੰਨੇ ਦੇ ਉੱਤੇ ਇਹ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੰਗ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਕਹਿੰਦੇ ਇਹੋ ਸੁਹੇਲਾ ਸ਼ਬਦ ਸੁਹਾਵਾ। ਕਹਿੰਦੇ ਜਿਹੜਾ ਇਹ ਸੁਹੇਲਾ ਹੈ, ਸ਼ਬਦ ਹੈ, ਇਹ ਸੋਹਣਾ ਹੈ। ਗੁਰੂ ਦੇ ਬਚਨ ਸੋਹਣੇ ਨੇ, ਇਹ ਚੰਗੇ ਬਚਨ ਨੇ, ਸੁਹਾਵੇ ਬਚਨ ਨੇ, ਸੌਖੇ ਬਚਨ ਨੇ। ਧਿਆਨ ਦੇਈ ਚੱਲੋ। ਸ਼ਬਦ ਸੁਹਾਵਾ, ਸ਼ਬਦ ਸਾਨੂੰ ਇਹ ਵਾਹਿਗੁਰੂ ਸਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਕਰਨ ਵਾਲਾ ਹੈ, ਨਿਖਾਰ ਲਿਆਉਣ ਵਾਲਾ ਹੈ।
ਪਾਵਨ ਤੇ ਪਵਿੱਤਰ ਕਰਨ ਵਾਲਾ ਹੈ। ਇੱਕ ਵਾਰ ਗੱਜ ਕੇ ਆਖੋ ਸਤਨਾਮ ਸ੍ਰੀ। ਸ਼ਬਦੋ ਸੁਹਾਵਾ ਸਦਾ ਸੁਹੇਲਾ। ਗੁਰੂ ਸਾਹਿਬ ਜੀ ਕਹਿੰਦੇ ਇਹ ਜਿਹੜਾ ਸ਼ਬਦ ਹੈ ਨਾ, ਇਹ ਬਚਨ ਹੈ ਜਿਹੜੇ ਅਨਮੋਲ ਬਚਨ ਅੰਮ੍ਰਿਤਮਈ, ਬੜੇ ਸੋਹਣੇ ਬੜੇ ਪਿਆਰੇ ਲੱਗਦੇ ਨੇ। ਸਤਿਗੁਰੂ ਸੁਨਾਇਆ, ਸਤਿਗੁਰੂ ਜੀ ਨੇ ਸਾਨੂੰ ਅੰਮ੍ਰਿਤਮਈ ਬਚਨ ਸੁਣਾਉਣੇ ਕੀਤੇ ਨੇ। ਤੇ ਜਿਹੜੇ ਇਹ ਸ਼ਬਦ ਸੁਹੇਲਾ, ਇਹ ਜਿਹੜਾ ਸੋਹਣਾ ਸ਼ਬਦ ਹੈ, ਬੜਾ ਮੇਰੇ ਮਨ ਨੂੰ ਪਿਆਰਾ ਲੱਗਦਾ, ਚੰਗਾ ਲੱਗਦਾ। ਮੇਰੇ ਮਨ ਨੂੰ ਸ਼ਾਂਤੀ ਆਉਂਦੀ ਹੈ, ਤ੍ਰਿਪਤੀ ਆਉਂਦੀ ਹੈ, ਆਨੰਦ ਆਉਂਦਾ, ਧੀਰਜ ਆਉਂਦਾ, ਖੜਾਓ ਆਉਂਦਾ, ਖੁਸ਼ੀ ਮਿਲਦੀ ਹੈ, ਕਿਉਂਕਿ ਆਤਮਾ ਦੀ ਖੁਰਾਕ ਹੈ। ਇਸ ਕਰਕੇ ਮੈਨੂੰ ਗੁਰੂ ਦਾ ਬਚਨ ਪਾਵਨ ਪਵਿੱਤਰ ਅੰਮ੍ਰਿਤਮਈ ਬਚਨ ਸੋਹਣਾ ਲੱਗਦਾ ਹੈ। ਇਹੋ ਤਿਨ ਕੈ ਮਨ ਵਸਿਆ। ਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਮਨ ਦੇ ਵਿੱਚ ਵਸ ਗਿਆ। ਇਹੋ ਤਿਨ ਕੈ ਮਨ ਵਸਿਆ ਜਿਹਨੂੰ ਧੁਰੋਂ ਲਿਖਿਆ ਆਇਆ। ਫੇਰ ਇਹ ਵੀ ਲਿਖਤਾ ਕਿ ਜਿਨ੍ਹਾਂ ਦਾ ਧੁਰੋਂ ਦਰਗਾਹੋਂ ਲਿਖਿਆ ਹੋਇਆ ਹੈ। ਫਿਰ ਇੱਕ ਦੋ ਗੁਰਬਾਣੀ ਦੇ ਵਿੱਚੋਂ ਪ੍ਰਮਾਣ ਦੇ ਦਈਏ ਆਪਾਂ। ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰਸਿੱਖ ਬਾਣੀ ਪੜ੍ਹਦੇ ਆ। ਸਾਰੀ ਦੁਨੀਆ ਦੇ ਵਿੱਚੋਂ ਉਸ ਮਨੁੱਖ ਦੇ ਚੰਗੇ ਭਾਗ ਨੇ, ਚੰਗੀ ਤਕਦੀਰ ਨੇ, ਚੰਗਾ ਮੱਥੇ ਦਾ ਲੇਖ ਹੈ। ਇਉਂ ਕਹਿ ਲਓ ਵੀ ਉਹਦਾ ਪਿਛਲਾ ਚੰਗਾ ਕੰਮ ਕੀਤਾ, ਜਿਹੜਾ ਚੰਗਾ ਕਰਮ ਬਣਿਆ, ਤੇ ਜਿਹੜੇ ਸਤਿਗੁਰੂ ਜੀ ਦੇ ਚਰਨਾਂ ਵਿੱਚ, ਗੋਦ ਵਿੱਚ, ਬੁੱਕਲ ਵਿੱਚ ਬੈਠੇ ਨੇ। ਵੱਡ ਭਾਗੀ ਸਾਧ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਹੁਣ ਦੂਜਾ ਬਚਨ ਆ ਗਿਆ। ਇਹ ਵੱਡਿਆਂ ਭਾਗਾਂ ਵਾਲੇ ਹੀ ਸਤ ਸੰਗਤ ਵਿੱਚ ਆ ਕੇ ਬੈਠਦੇ ਨੇ। ਭਾਗਹੀਨ ਭਰਮ ਚੋਟਾ ਖਾਵੈ, ਜਿਨ੍ਹਾਂ ਦੇ ਭਾਗਾਂ ਤੋਂ ਬਿਹੂਨੇ ਨੇ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਚੰਗਾ ਕੰਮ ਹੀ ਨਹੀਂ ਕੀਤਾਗਾ ਤੇ ਦਰ ਦਰ ਦੀਆਂ ਚੋਟਾਂ ਖਾਂਦੇ ਨੇ, ਠੋਕਰਾਂ ਖਾਂਦੇ ਨੇ, ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਨਹੀਂ, ਤ੍ਰਿਪਤੀ ਮਿਲਦੀ ਨਹੀਂ, ਧੀਰਜ ਮਿਲਦਾ ਹੀ ਨਹੀਂ, ਆਨੰਦ ਮਿਲਦਾ ਹੀ ਨਹੀਂ, ਖੁਸ਼ੀ ਮਿਲਦੀ ਨਹੀਂ। ਪੁੱਤਾਂ ਧੀਆਂ ਦੇ ਨਾਲ, ਧਨ ਦੌਲਤ ਦੇ ਨਾਲ, ਮਹਿਲ ਮਾੜੀਆਂ ਦੇ ਨਾਲ, ਬੰਗਲਿਆਂ ਦੇ ਨਾਲ, ਕੋਠੀਆਂ ਦੇ ਨਾਲ, ਜਾਇਦਾਦ ਦੇ ਨਾਲ, ਪ੍ਰਾਪਰਟੀ ਦੇ ਨਾਲ ਮਨ ਨੂੰ ਸ਼ਾਂਤੀ, ਮਨ ਨੂੰ ਧੀਰਜ, ਮਨ ਨੂੰ ਖੜਾਓ, ਮਨ ਨੂੰ ਚਾਉ ਨਹੀਂ ਮਿਲਦਾ। ਜੇ ਚਾਅ ਮਿਲਦਾ ਤੇ ਆਨੰਦ ਮਿਲਦਾ, ਖੁਸ਼ੀ ਮਿਲਦੀ ਹੈ, ਉਹ ਸਤ ਸੰਗਤ ਵਿੱਚ ਆ ਕੇ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਸੁਣ ਕੇ, ਕਥਾ ਕੀਰਤਨ ਸੁਣ ਕੇ, ਤੇ ਫਿਰ ਮਨ ਦੀ ਖੁਰਾਕ ਹੈ ਨਾ ਇਹ, ਧਿਆਨ ਦੇਣਾ, ਆਤਮਾ ਦੀ ਖੁਰਾਕ ਹੈ ਸਤਿਗੁਰੂ ਜੀ ਕਹਿੰਦੇ, ਤੇ ਫਿਰ ਮਨ ਖੜਾਓ ਵਿੱਚ ਆਉਂਦਾ।
ਇੱਕ ਫਿਰੇ ਘਨੇਰੇ ਕਰੇ ਗੱਲਾ ਗੱਲੀ। ਗੁਰੂ ਸਾਹਿਬ ਜੀ ਕਹਿੰਦੇ ਇੱਕ ਹਨੇਰੇ ਦੇ ਵਿੱਚ ਫਿਰਦੇ ਨੇ। ਕਿਹੜੇ? ਅਗਿਆਨ ਦੇ ਹਨੇਰੇ ਵਿੱਚ, ਕਰਮ ਕਾਂਡਾਂ ਦੇ ਹਨੇਰੇ ਦੇ ਵਿੱਚ, ਵਹਿਮ ਭਰਮਾਂ ਦੇ ਵਿੱਚ ਤੁਰੇ ਫਿਰਦੇ ਨੇ। ਇੱਕ ਫਿਰੇ ਘਨੇਰੇ ਕਰੇ ਗੱਲਾ ਗੱਲੀ, ਉਹ ਗੱਲਾਂ ਮਾਰਦੇ ਨੇ, ਝੱਖ ਮਾਰਦੇ ਨੇ। ਕਿਨੈ ਨਾਹ ਪਾਇਆ, ਗੱਲਾਂ ਦੇ ਨਾਲ, ਝੱਖ ਮਾਰਨ ਦੇ ਨਾਲ, ਧਿਆਨ ਦੇਣਾ, ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਕਹੈ ਨਾਨਕ ਸ਼ਬਦ ਸੁਹੇਲਾ, ਇਹ ਜਿਹੜਾ ਪਾਵਨ ਪਵਿੱਤਰ ਅੰਮ੍ਰਿਤਮਈ ਬਚਨ ਨੇ, ਬੜੇ ਸੋਹਣੇ ਨੇ, ਬੜੇ ਪਿਆਰੇ ਨੇ, ਬੜੇ ਆਨੰਦ ਦੇਣ ਵਾਲੇ, ਧੀਰਜ ਦੇਣ ਵਾਲੇ ਨੇ, ਮਨ ਨੂੰ ਖੁਸ਼ੀ ਦੇਣ ਵਾਲੇ ਨੇ, ਖੜਾਓ ਦੇਣ ਵਾਲੇ ਨੇ। ਕਹੈ ਨਾਨਕ ਸ਼ਬਦ ਸੁਹੇਲਾ ਸਤਿਗੁਰੂ ਸੁਨਾਇਆ। ਇਹ ਪਾਵਨ ਪਵਿੱਤਰ ਅੰਮ੍ਰਿਤਮਈ ਬਚਨ ਮੇਰੇ ਸਤਿਗੁਰੂ ਨੇ ਸੁਣਾਏ ਨੇ। ਦੇਖਿਓ, ਸਤਿਗੁਰੂ ਜੀ ਨੇ ਫਿਰ ਜੁਗਤੀ ਦੱਸਤੀ ਨਾ, ਹਰ ਇੱਕ ਸ਼ਬਦ ਦੇ ਵਿੱਚ ਸਾਡੀ ਜ਼ਿੰਦਗੀ ਜੀਵਨ ਜਿਉਣ ਦਾ ਢੰਗ ਦੱਸਦੇ ਨੇ ਮੇਰੇ ਪਾਤਸ਼ਾਹ। ਪਵਿੱਤ ਹੋਏ ਸੇ ਜਨ, ਕਹਿੰਦੇ ਉਹ ਮਨੁੱਖ ਪਵਿੱਤਰ ਹੋ ਗਏ ਨੇ, ਪਾਵਨ ਹੋ ਗਏ ਨੇ, ਸਿਆਣੇ ਹੋ ਗਏ ਨੇ, ਸੂਝਵਾਨ ਹੋ ਗਏ ਨੇ, ਚੰਗੇ ਬਣ ਗਏ ਨੇ, ਸੁਧਰ ਗਏ ਨੇ। ਜਿਨੀ ਹਰ ਧਿਆਇਆ, ਜਿਨ੍ਹਾਂ ਨੇ ਸਤ ਸੰਗਤ ਵਿੱਚ ਬੈਠ ਕੇ ਗਿਆਨ ਦੀ ਪ੍ਰਾਪਤੀ ਕਰ ਲਈ, ਉਹਨਾਂ ਦੇ ਅੰਦਰੋਂ ਆਪ ਹੀ ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਸ਼ਬਦ ਉਹਦਾ ਸ਼ੁਕਰਾਨੇ ਦਾ ਹੈ ਤੇ ਫਿਰ ਉਹਦਾ ਸ਼ੁਕਰਾਨਾ ਕਰਦਾ ਹੈ। ਗੁਰਮੁਖ ਰੋਮ ਰੋਮ ਹਰ ਧਿਆਵੈ, ਤੇ ਜਿਹੜੇ ਗੁਰਮੁਖ ਨੇ ਉਹਨਾਂ ਦੇ ਰੋਮ ਰੋਮ ਦੇ ਵਿੱਚੋਂ ਸ਼ੁਕਰਾਨੇ ਦੀ ਆਵਾਜ਼ ਆਉਂਦੀ ਹੈ। ਪਤਾ ਲੱਗ ਗਿਆ ਨਾ, ਸਤਿਗੁਰੂ ਜੀ ਕਹਿੰਦੇ ਪਵਿੱਤ ਹੋਏ ਸੇ ਜਨ ਜਿਨੀ ਹਰ ਧਿਆਇਆ, ਕਹਿੰਦੇ ਉਹੀ ਪਾਵਨ ਪਵਿੱਤਰ ਹੋ ਗਏ ਜਿਨ੍ਹਾਂ ਨੇ ਸਤ ਸੰਗਤ ਕਰ ਲਈ। ਜਿਵੇਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ ਨੇ, ਪਾਣੀ ਦੇ ਨਾਲ ਤਨ ਸਾਫ਼ ਹੁੰਦਾ ਹੈ, ਪਾਣੀ ਦੇ ਨਾਲ ਬਸਤਰ ਸਾਫ਼ ਹੋ ਜਾਂਦੇ ਨੇ। ਬਾਬਾ ਨਾਨਕ ਦੇਵ ਜੀ ਕਹਿੰਦੇ ਨਾ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇਹ ਸਾਬੂਨ ਲਈਐ ਉਹ ਧੋਏ। ਤੇ ਹੁਣ ਕੀ ਕਹਿੰਦੇ? ਭਰੀਐ ਮਤ ਪਾਪੈ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਤਨ ਵੀ ਧੋ ਲਿਆ, ਤਨ ਦੇ ਕੱਪੜੇ ਵੀ ਧੋ ਲਏ, ਤੇ ਗੁਰੂ ਸਾਹਿਬ ਜੀ ਕਹਿੰਦੇ ਸਤ ਸੰਗਤ ਵਿੱਚ ਆ ਕੇ ਮਨ ਨੂੰ ਵੀ ਧੋ ਲਿਆ। ਤੇ ਜਦੋਂ ਮਨ ਨੂੰ ਧੋਤਾ ਗੁਰਬਾਣੀ ਦੇ ਨਾਲ, ਗੁਰਬਾਣੀ ਦੇ ਸ਼ਬਦ ਦੀ ਵਿਚਾਰ ਦੇ ਨਾਲ, ਤੇ ਹੁਣ ਅੰਦਰੋਂ ਵੀ ਨਿਰਮਲ ਹੈ ਤੇ ਬਾਹਰੋਂ ਵੀ ਨਿਰਮਲ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ।
ਹਰ ਧਿਆਇਆ ਪਵਿੱਤ ਹੋਏ, ਗੁਰਮੁਖ ਜਿਨੀ ਧਿਆਇਆ। ਗੁਰੂ ਸਾਹਿਬ ਜੀ ਕਹਿੰਦੇ ਹਰ ਧਿਆਇਆ ਪਵਿੱਤ ਹੋਏ, ਕਹਿੰਦੇ ਜਿਨ੍ਹਾਂ ਨੇ ਹਰੀ ਨੂੰ ਧਿਆਉਣਾ ਕੀਤਾ ਉਹ ਪਵਿੱਤਰ ਹੋ ਗਏ। ਗੁਰਮੁਖ ਜਿਨੀ ਧਿਆਇਆ, ਜਿਨ੍ਹਾਂ ਨੇ ਮਨ ਦੀ ਮੱਤ ਛੱਡ ਕੇ ਤਿਆਗ ਕੇ ਗੁਰੂ ਦੀ ਗੁਰਮਤਿ ਨੂੰ ਧਿਆਨ ਕਰਕੇ ਗੁਰਮੁਖ ਬਣ ਗਏ ਨੇ, ਜਿਨ੍ਹਾਂ ਨੇ ਧਿਆਉਣਾ ਕੀਤਾ ਹੈ। ਪਵਿੱਤ ਮਾਤਾ ਪਿਤਾ ਕੁਟੰਬ ਸਹਿ ਸਿਉ। ਹੁਣ ਧਿਆਨ ਦਿਓ, ਇਹ ਪਾਵਨ ਪਵਿੱਤਰ ਅੰਮ੍ਰਿਤਮਈ ਸ਼ਬਦ ਪਹਿਲਾਂ ਚੱਲਿਆ ਸੀ, ਇਹ ਸੁਹੇਲਾ ਸ਼ਬਦ ਸੁਹਾਵਾ। ਪਹਿਲਾਂ ਮਨ ਦੀ ਘਾੜਤ ਘੜੀ ਗਈ, ਮਨ ਸੋਹਣਾ ਬਣ ਗਿਆ, ਸੁਚੱਜਾ ਬਣ ਗਿਆ। ਮਨ ਦੇ ਅੰਦਰ ਸਤਿਗੁਰੂ ਜੀ ਕਹਿੰਦੇ ਅੰਦਰੋਂ ਵੀ ਨਿਰਮਲ ਤੇ ਬਾਹਰੋਂ ਵੀ ਨਿਰਮਲ ਹੋ ਗਿਆ। ਹੁਣ ਚੰਗੇ ਬਚਨ ਬੋਲਦਾ, ਮਾੜੇ ਨਹੀਂ ਬੋਲਦਾ। ਤੇ ਦੂਜੀ ਪੌੜੀ ਜਿਹੜੀ ਆਈ ਸੀ 16ਵੀਂ, ਪਵਿੱਤ ਹੋਏ ਸੇ ਜਨਾ, ਇਹ ਪਵਿੱਤ ਵਾਲੀ ਸੀਗੀ ਜਿਹੜੀ ਚੱਲੀ ਜਾਂਦੀ ਹੈ। ਤੇ ਗੁਰੂ ਸਾਹਿਬ ਜੀ ਨੇ ਕੀ ਆਖਿਆ ਹੁਣ? ਕਹਿੰਦੇ ਪਵਿੱਤ ਮਾਤਾ ਪਿਤਾ ਕੁਟੰਬ ਸਹਿ ਸਿਉ ਪਵਿੱਤ ਸੰਗਤ ਸੁਭਾਈਐ। ਹੁਣ ਦੇਖੋ, ਧੰਨ ਧੰਨ ਤਿਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਉਹਨਾਂ ਦੇ ਮਾਤਾ ਪਿਤਾ ਨੂੰ ਵੀ ਧੰਨਤਾ ਦੇ ਯੋਗ ਵਧਾਈ ਦੇ ਪਾਤਰ ਕਰ ਦਿੱਤਾ, ਉਹਨਾਂ ਨੂੰ ਵੀ ਸ਼ਾਬਾਸ਼ੀ ਮਿਲ ਗਈ। ਇੱਥੇ ਮੈਂ ਨਹੀਂ ਕਹਿੰਦਾ, ਮੇਰੇ ਪਾਤਸ਼ਾਹ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਕਹਿ ਰਹੇ ਨੇ। ਕਹਿੰਦੇ ਪਵਿੱਤ ਮਾਤਾ ਪਿਤਾ ਕੁਟੰਬ ਸਹਿ ਸਿਉ ਪਵਿੱਤ ਸੰਗਤ ਸੁਭਾਈਆ। ਕਹਿੰਦੇ ਉਹਦੀ ਮਾਤਾ ਵੀ ਧੰਨ, ਉਹਦਾ ਪਿਤਾ ਵੀ ਧੰਨ। ਕੁਟੰਬ ਕਹਿੰਦੇ ਉਹਨਾਂ ਦਾ ਪਰਿਵਾਰ, ਉਹਨਾਂ ਦਾ ਟੱਬਰ ਵੀ ਧੰਨਤਾ ਦੇ ਯੋਗ ਨੇ। ਧਿਆਨ ਦੇਣਾ, ਬਾਹਰਲਾ ਟੱਬਰ ਵੀ ਤੇ ਅੰਦਰ ਦੇ ਜਿੰਨੇ ਵੀ ਸਾਡੇ ਸਰੀਰ ਦੇ ਇੰਦਰੇ ਨੇ, ਇਹ ਵੀ ਸਾਡਾ ਟੱਬਰ ਪਰਿਵਾਰ ਹੈ। ਜਿਹੜੀਆਂ ਅੱਖਾਂ ਨੇ, ਨੱਕ ਨੇ, ਕੰਨ ਨੇ, ਸਾਡੇ ਆਹ ਬਾਣੀ ਬੋਲ ਬੋਲਦੇ ਆਪਾਂ, ਸੁਰਤੀ ਦੇ ਵਿੱਚੋਂ ਜਿੰਨੇ ਵੀ ਬਚਨ ਆਉਂਦੇ ਨੇ, ਇਹ ਵੀ ਟੱਬਰ ਸਾਰਾ ਪਾਵਨ ਪਵਿੱਤਰ ਹੋ ਗਿਆ। ਕਿਉਂਕਿ ਜਦੋਂ ਹਿਰਦਾ ਪਵਿੱਤਰ ਹੋਵੇਗਾ, ਦਿਮਾਗ ਸੁਰਤੀ ਪਵਿੱਤਰ ਹੋ ਜਾਵੇਗੀ, ਜਿੱਥੋਂ ਸਾਰੇ ਸਰੀਰ ਚੱਲਦਾ ਹੈ, ਤੇ ਸਤਿਗੁਰੂ ਜੀ ਕਹਿੰਦੇ ਸਭ ਹੀ ਪਵਿੱਤਰ ਹੋ ਜਾਣੇ। ਹੁਣ ਅੰਦਰਲਾ ਪਰਿਵਾਰ ਵੀ ਸੁਧਰ ਗਿਆ ਤੇ ਬਾਹਰਲੇ ਪਰਿਵਾਰ ਨੂੰ ਵੀ ਸੁਧਾਰ ਲਿਆ। ਉਹਦੀ ਮਾਤਾ ਵੀ ਧੰਨ ਹੈ, ਪਿਤਾ ਵੀ ਧੰਨ ਹੈ, ਤੇ ਜਿਹੜੇ ਪਰਿਵਾਰ ਦੇ ਵਿੱਚ ਰਹਿੰਦਾ ਉਹ ਵੀ ਧੰਨ ਹੈ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਪਵਿੱਤ ਸੰਗਤ ਸੁਭਾਈਆ। ਤੇ ਜਿਹੜੇ ਉਹਨਾਂ ਦੇ ਸੰਗੀ ਸਾਥੀ ਨੇ, ਸੰਗ ਕਰਦੇ ਨੇ, ਸਤ ਸੰਗਤ ਵਿੱਚ ਆ ਕੇ ਬੈਠਦੇ ਨੇ, ਜਿਹੜੇ ਉਹਦੇ ਮਿੱਤਰ ਸੱਜਣ ਨੇ, ਸਤ ਸੰਗਤ ਹੈ, ਤੇ ਜਿਹੜੀ ਇਹੋ ਜਿਹੀ ਸਭਾ ਦੇ ਵਿੱਚ, ਸੋਹਣੀ ਸਭਾ ਦੇ ਵਿੱਚ ਆ ਕੇ ਬੈਠਦੇ ਨੇ। ਪਹਿਲਾਂ ਆਖੇ ਨਾ, ਇਹੋ ਸੁਹੇਲਾ ਸ਼ਬਦ ਸੁਹਾਵਾ, ਇਹ ਸੋਹਣੇ ਸ਼ਬਦ ਸੁਣਦੇ ਨੇ।
ਆਨੰਦਮਈ ਸ਼ਬਦ ਸੁਣਦੇ ਨੇ, ਤੇ ਗੁਰੂ ਸਾਹਿਬ ਜੀ ਕਹਿੰਦੇ ਉਹਦਾ ਪਰਿਵਾਰ ਵੀ, ਉਹਦਾ ਮਾਤਾ ਪਿਤਾ ਵੀ, ਉਹਦੇ ਸੰਗੀ ਸਾਥੀ ਵੀ, ਉਹ ਸਾਰੇ ਪਾਵਨ ਪਵਿੱਤਰ ਹੋ ਗਏ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਇੱਕ ਉਹਨਾਂ ਦੀ ਜੁੰਡਲੀ ਹੁੰਦੀ ਹੈ ਜਿਹੜੇ ਸ਼ਰਾਬ ਪੀਂਦੇ ਨੇ, ਗੱਪ ਮਾਰਦੇ ਨੇ, ਜੂਆ ਖੇਡਦੇ ਨੇ, ਕਤਲ ਕਰਦੇ ਨੇ। ਤੇ ਇੱਕ ਇਹ ਹੈ ਜਿੱਥੇ ਆਪਾਂ ਬੈਠੇ ਹਾਂ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਸਤ ਸੰਗਤ ਉਸ ਨੂੰ ਆਖਿਆ ਜਾਂਦਾ ਹੈ ਜਿੱਥੇ ਸੱਚ ਦੀ ਗੱਲ ਹੋਵੇ, ਕਿਸੇ ਦੀ ਨਿੰਦਾ ਨਾ ਹੋਵੇ, ਸੱਚ ਨੂੰ ਸੱਚ ਕਿਹਾ ਜਾਵੇ ਤੇ ਝੂਠ ਨੂੰ ਝੂਠ ਕਿਹਾ ਜਾਵੇ। ਸੱਚ ਕਹਿਣਾ ਪਾਪ ਨਹੀਂ, ਧਿਆਨ ਦੇਣਾ। ਇਹਦੇ ਵਿੱਚ ਦੇਖਣਾ ਕਿ ਆਪਾਂ ਉਹ ਕਿਹਨਾਂ ਦੀ ਗਿਣਤੀ ਵਿੱਚ ਆਉਣੇ ਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਹਿੰਦੇ ਪਵਿੱਤ, ਸੁਣਦੇ ਪਵਿੱਤ। ਹੁਣ ਆ ਗਿਆ ਨਾ ਬਚਨ, ਪਹਿਲਾਂ ਆਇਆ ਸੀਗਾ ਮਾਤਾ ਪਿਤਾ, ਉਹਦਾ ਪਰਿਵਾਰ ਵੀ ਧੰਨ ਹੋ ਗਿਆ, ਜਿਹੜੀ ਸੰਗਤ ਆ ਉਹ ਵੀ ਧੰਨ ਹੋ ਗਈ। ਤੇ ਹੁਣ ਇਹ ਬਚਨ ਆ ਗਿਆ, ਕਹਿੰਦੇ ਪਵਿੱਤ, ਜਿਹੜੇ ਕਹਿਣ ਵਾਲੇ ਨੇ, ਵਿਚਾਰ ਕਰਨ ਵਾਲੇ ਨੇ ਸ਼ਬਦ ਦੀ, ਉਹ ਵੀ ਪਵਿੱਤ ਹੋ ਗਏ। ਸੁਣਦੇ ਪਵਿੱਤ, ਤੇ ਜਿਹੜੇ ਤੁਸੀਂ ਬੈਠੇ ਆ ਸਰੋਤੇ, ਉਹ ਵੀ ਪਵਿੱਤ ਹੈ। ਪਵਿੱਤ ਪਵਿੱਤ ਜਿਨੀ ਮਨ ਵਸਾਇਆ। ਤੇ ਫਿਰ ਇੱਕ ਬਚਨ ਹੋਰ ਆ ਗਿਆ, ਕਿਹੜਾ? ਵੀ ਜਿਨ੍ਹਾਂ ਨੇ ਇਹ ਪਾਵਨ ਪਵਿੱਤਰ ਅੰਮ੍ਰਿਤਮਈ ਬਚਨ ਆਪਣੇ ਮਨ ਵਿੱਚ ਵਸਾਇਆ, ਪਵਿੱਤ ਉਹੀ ਹੋਣਾ। ਕਹਿੰਦੇ ਵੀ ਪਵਿੱਤ ਹੈ, ਸੁਣਦੇ ਵੀ ਪਵਿੱਤ ਹੈ, ਪਰ ਪਵਿੱਤ ਇਹਨਾਂ ਦੋਵਾਂ ਦੇ ਵਿੱਚੋਂ ਉਹੀ ਹੈ ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚ ਗੁਰੂ ਦਾ ਬਚਨ ਵਸਾ ਲਿਆ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਇ ਨ ਸਾਕੈ ਜਾਲੇ। ਧਿਆਨ ਦੇਣਾ, ਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਗੁਰੂ ਦਾ ਬਚਨ ਹੈ ਨਾ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ। ਜਲ ਡੋਬ ਨਹੀਂ ਸਕਦਾ, ਤਸਕਰ ਚੋਰ ਖੋਹ ਨਹੀਂ ਸਕਦਾ, ਅੱਗ ਸਾੜ ਨਹੀਂ ਸਕਦੀ। ਇਹ ਪਾਵਨ ਪਵਿੱਤਰ ਅੰਮ੍ਰਿਤਮਈ ਇਹ ਬਚਨ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਹੈ ਨਾਨਕ ਸੇ ਪਵਿੱਤ, ਜਿਨੀ ਗੁਰਮੁਖ ਹਰ ਹਰ ਧਿਆਇਆ। ਫਿਰ ਗੁਰੂ ਸਾਹਿਬ ਜੀ ਨੇ ਇਸ ਪੌੜੀ ਦਾ ਸਾਰੀ ਦਾ ਨਿਚੋੜ ਕੱਢਤਾ। ਕੀ ਆਖਿਆ? ਕਹੈ ਨਾਨਕ ਸੇ ਪਵਿੱਤ, ਭਾਈ ਇਸ ਧਿਆਨ ਦੇ ਨਾਲ ਸੁਣ ਲਓ, ਪਵਿੱਤ ਉਹੀ ਹੈ, ਪਾਵਨ ਉਹੀ ਹੈ, ਸਿਆਣੀ ਜਿਨੀ ਗੁਰਮੁਖ ਹਰ ਹਰ ਧਿਆਇਆ, ਜਿਨ੍ਹਾਂ ਨੇ ਸਤ ਸੰਗਤ ਕਰਕੇ ਗੁਰੂ ਤੋਂ ਅਕਲ, ਗੁਰੂ ਤੋਂ ਗੁਰਮਤਿ ਧਾਰਨ ਕਰ ਲਈ, ਸਿਆਣੇ ਬਣ ਗਏ, ਸੋਹਣੇ ਬਣ ਗਏ। ਤੇ ਗੁਰੂ ਸਾਹਿਬ ਜੀ ਕਹਿੰਦੇ, ਜਦੋਂ ਅੰਦਰੋਂ ਫਿਰ ਪਹਿਲਾਂ ਤਾਂ ਸੰਸਾਰ ਦੀ ਮਾਇਆ ਦੇ ਵਿਕਾਰਾਂ ਦੀ ਵਾਸ਼ਨਾ ਆਉਂਦੀ ਸੀ, ਗੰਦਗੀ ਦੀ, ਵਾਹਿਗੁਰੂ ਬਦਬੂ ਮਾਰਦੀ ਸੀ, ਤੇ ਜਦੋਂ ਸਿਆਣੇ ਬਣ ਗਏ ਤੇ ਹੁਣ ਕਾਹਦੀ ਆਵਾਜ਼ ਆਉਣ ਲੱਗ ਗਈ, ਵਾਸ਼ਨਾ ਕਾਹਦੀ ਆਉਣ ਲੱਗ ਗਈ? ਕਹਿੰਦੇ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਗੱਜ ਕੇ ਆਖੋ ਸਤਿਨਾਮ ਸ੍ਰੀ। ਪਹਿਲਾਂ ਆਵਾਜ਼ ਮੈਂ ਮੈਂ ਦੀ ਆਉਂਦੀ ਸੀ, ਹੰਕਾਰ ਦੀ ਆਵਾਜ਼ ਆਉਂਦੀ ਸੀ, ਤੇ ਜਦੋਂ ਸਤ ਸੰਗਤ ਕਰ ਲਈ, ਗਿਆਨ ਦੀਆਂ ਗੱਲਾਂ ਸੁਣ ਲਈਆਂ, ਗੁਰਮਤਿ ਨੂੰ ਧਾਰਨ ਕਰ ਲਿਆ ਤੇ ਅਕਲ ਆ ਗਈ, ਬੁੱਧੀ ਆ ਗਈ, ਤਲੀਮ ਆ ਗਈ। ਤੇ ਹੁਣ ਤੂੰ ਤੂੰ ਦੀ ਆਵਾਜ਼ ਆਉਂਦੀ ਹੈ ਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹ ਜਿੰਨੇ ਵੀ ਪਾਵਨ ਪਵਿੱਤਰ ਅੰਮ੍ਰਿਤਮਈ ਬਚਨ ਸੁਣਦੇ ਆ ਨਾ, ਤੇ ਇੱਕ ਗੱਲ ਦਾ ਧਿਆਨ ਦੇ ਦਿਓ ਵੀ ਦਾਸ ਵੱਲੋਂ ਕੋਈ ਬਚਨ ਨਹੀਂ ਹੁੰਦਾ। ਜੋ ਸਤਿਗੁਰੂ ਜੀ ਮੈਨੂੰ ਕਹਿੰਦੇ ਨੇ, ਗੁਰਬਾਣੀ ਦੇ ਅੰਦਰ ਇਤਿਹਾਸ ਦੇ ਵਿੱਚ ਦੱਸਦੇ ਨੇ, ਇਹਦੇ ਵਿੱਚ ਮੈਂ ਵੀ ਤੁਹਾਡੇ ਵਿੱਚ ਬੈਠਾ ਸੁਣਦਾ ਤੇ ਤੁਸੀਂ ਵੀ ਸੁਣੀ ਜਾਂਦੇ ਆ। ਤੇ ਬਚਨ ਕੌਣ ਕਰ ਰਹੇ? ਗੁਰੂ ਅਮਰਦਾਸ ਜੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਰਮੀ ਸਹਿਜ ਨ ਊਪਜੈ। ਹੁਣ ਧਿਆਨ ਦੇ ਦਿਓ, ਧਿਆਨ ਦੇਣਾ ਗੱਲਾਂ ਵੱਲ। ਇਹ ਨਹੀਂ ਵੀ ਆਪਾਂ ਸਤ ਸੰਗਤ ਵਿੱਚ ਆ ਕੇ ਇੱਕ ਕੰਨ ਦੇ ਵਿੱਚੋਂ ਪਾਈ, ਦੂਜੇ ਵਿੱਚ ਕੱਢ ਦਿੱਤੀ। ਧਿਆਨ ਦੇਣਾ, ਇਹ ਬਚਨ ਮੇਰੇ ਵਾਸਤੇ ਵੀ ਲਾਗੂ ਹੈ। ਅਵਰ ਉਪਦੇਸੈ ਆਪ ਨ ਕਰੈ। ਕਹਿੰਦੇ ਲੋਕਾਂ ਨੂੰ ਉਪਦੇਸ਼ ਦੇਣ ਵਾਲੇ, ਗਿਆਨ ਦੇਣ ਵਾਲੇ, ਅਕਲ ਦੇਣ ਵਾਲੇ, ਗੁਰਮਤਿ ਨੂੰ ਧਾਰਨ ਕਰਾਉਣ ਵਾਲੇ, ਤੂੰ ਵੀ ਅਕਲ ਨੂੰ ਹੱਥ ਮਾਰ ਲੈ। ਇਹ ਨਾ ਹੋਵੇ ਲੋਕਾਂ ਨੂੰ ਗਿਆਨ ਦਿੰਦਾ ਹੋਵੇ ਤੇ ਦੀਵੇ ਦੇ ਥੱਲੇ ਹਮੇਸ਼ਾ ਹਨੇਰਾ ਹੀ ਰਵੇ। ਇਹ ਬਚਨ ਸੁਣਾਉਣ ਵਾਲੇ ਤੇ ਸੁਣਨ ਵਾਲਿਆ ਕਾਨੂੰਨ ਲਾਗੂ ਇੱਕੋ ਜਿਹੇ ਹੀ ਹੈ ਸਾਰਿਆਂ ਵਾਸਤੇ, ਕਿਸੇ ਨੂੰ ਕੋਈ ਮਾਫ ਨਹੀਂ। ਜੇ ਤੁਸੀਂ ਕਹਿੰਦੇ ਹੋਵੋ ਵੀ ਦੋ ਟਾਈਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ, ਦੋ ਟਾਈਮ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਵਜ਼ੀਰ ਹੈ, ਬਾਬਾ ਹੈ, ਉਹਦੇ ਸਿਰ ਦੇ ਉੱਤੇ ਗੁਰੂ ਮਹਾਰਾਜ ਦਾ ਸਰੂਪ ਸੱਚਖੰਡ ਵਿੱਚ ਜਾਂਦਾ ਹੈ ਤੇ ਸੱਚਖੰਡ ਤੋਂ ਤਖਤ ਦੇ ਉੱਤੇ ਆਉਂਦਾ ਹੈ, ਤੇ ਕੁਝ ਇਹਨਾਂ ਨੂੰ ਮਾਫ ਕੀਤਾ ਜਾਵੇਗਾ। ਧਿਆਨ ਦੇਣਾ, ਤੁਹਾਨੂੰ ਜ਼ਰੂਰ ਕੁਝ ਨਾ ਕੁਝ ਮਾਫੀ ਮਿਲ ਜਾਵੇਗੀ। ਗੁਰੂ ਸਾਹਿਬ ਜੀ ਕਹਿੰਦੇ ਤੈਨੂੰ ਮਾਫ ਨਹੀਂ ਕਰਦੇ। ਕਿਉਂ? ਗਿਆਨੈ ਕਾਰਨ ਕਰਮ ਪਿਆ। ਧਿਆਨ ਦੇਣਾ, ਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰਬਾਣੀ ਦੇ ਅੰਦਰ ਬਚਨ ਆਉਂਦੇ ਨੇ ਕਿ ਤੈਨੂੰ ਤਾਂ ਪੂਰਾ ਗਿਆਨ ਸੀ, ਤੈਨੂੰ ਤਾਂ ਅਕਲ ਸੀ, ਤੂੰ ਤਾਂ ਗੁਰਮਤਿ ਦੀਆਂ ਗੱਲਾਂ ਕਰਦਾ ਸੀ, ਬਾਣੀ ਪੜ੍ਹਦਾ ਸੀ, ਵਿਚਾਰ ਕਰਦਾ ਸੀਗਾ, ਤੈਨੂੰ ਮਾਫ ਨਹੀਂ ਕੀਤਾ ਜਾਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਰਮੀ ਸਹਿਜ ਨਾ ਊਪਜੈ। ਜਿਹੜੇ ਆਪਾਂ ਕਰਮ ਕਰਦੇ, ਕਰਮ ਕਾਂਡ ਕਰਦੇ ਹਾਂ, ਇਹਦੇ ਨਾਲ ਗਿਆਨ ਦੀ ਪ੍ਰਾਪਤੀ ਨਹੀਂ ਹੋਣੀ। ਤੇ ਜੇ ਬੱਚਿਆਂ ਨੂੰ ਇਹ ਗਿਆਨ ਦੀ ਪ੍ਰਾਪਤੀ ਹੋਵੇ ਤੇ ਘਰਾਂ ਦੇ ਵਿੱਚ ਉਹ ਵਰਦੀ ਪਾਓ, ਟਾਈ ਲਾਓ, ਸੋਹਣੇ ਬੂਟ ਪਾਓ, ਜਾ ਕੇ ਜਦੋਂ ਸਕੂਲ ਵਿੱਚ ਜਾਵੇਗਾ ਉੱਥੇ ਮੱਥਾ ਟੇਕੇਗਾ, ਟੀਚਰ ਬੈਠੇਗਾ ਉਹਨੂੰ ਮੱਥਾ ਟੇਕ ਦੇਗਾ, ਸਾਰੇ ਸਕੂਲ ਦੀ ਸਫਾਈ ਕਰ ਆਊਗਾ ਤੇ ਫਿਰ ਘਰੇ ਆ ਜਾਵੇਗਾ। ਤੇ ਫਿਰ ਤੁਸੀਂ ਦੱਸੋ ਵੀ ਬੱਚਾ ਪਾਸ ਹੋਵੇਗਾ ਕਿ ਫੇਲ ਹੋਵੇਗਾ? ਕਰਮ ਕਾਂਡ ਤਾਂ ਕਰ ਲਿਆ, ਸੇਵਾ ਤਾਂ ਕਰ ਲਈ, ਪਰ ਗੁਰੂ ਦੀ ਦੱਸੀ ਹੋਈ ਜੁਗਤੀ ਨਹੀਂ ਨਾ ਸਿੱਖੀਗੀ। ਤੇ ਜੇ ਜੁਗਤੀ ਨਾ ਸਿੱਖੀ ਤੇ ਮੇਰੇ ਪਾਤਸ਼ਾਹ ਕੀ ਕਹਿੰਦੇ? ਕਰਮੀ ਸਹਿਜ ਨ ਉਪਜੈ। ਇਹ ਕਰਮ ਕਾਂਡ ਕਰਨ ਦੇ ਨਾਲ ਸਹਿਜ ਅਵਸਥਾ, ਧੀਰਜ ਵਾਲੀ ਅਵਸਥਾ, ਗਿਆਨ ਵਾਲੀ, ਅਕਲ ਵਾਲੀ ਅਵਸਥਾ ਨਹੀਂ ਮਿਲੇਗੀ। ਜੇ ਅਸੀਂ ਆਖੀਏ ਜੋਤ ਲਾ ਲਈ, ਧੂਫ ਲਾ ਲਿੱਤੀ, ਝਾੜੂ ਮਾਰ ਦਿੱਤਾ ਹੈ, ਸਾਰਾ ਕੁਝ ਕਰ ਲਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਘਰੇ ਲਿਆਏ, ਸਹਿਜ ਪਾਠ ਕਰਾ ਲਿਆ, ਅਖੰਡ ਪਾਠ ਕਰਾ ਲਿਆ, ਸੁਖਮਨੀ ਸਾਹਿਬ ਦਾ ਪਾਠ ਕਰਾ ਲਿਆ, ਗੁਰੂ ਕੇ ਲੰਗਰ ਲਾ ਲਿੱਤੇ, 3 ਦਿਨ ਸ੍ਰੀ ਅਖੰਡ ਪਾਠ ਚੱਲਿਆ, ਘੰਟਾ 2 ਘੰਟੇ ਸੁਖਮਨੀ ਸਾਹਿਬ ਚੱਲੇ, 9 ਦਿਨ ਸਹਿਜ ਪਾਠ ਚੱਲਿਆ ਤੇ ਗੁਰੂ ਦੀ ਤਾਂ ਗੱਲ ਸੁਣੀ ਨਹੀਂ ਤੇ ਮੰਨੇਗਾ ਕਿੱਥੇ? ਫੇਰ ਗੱਲ ਨਹੀਂ ਬਣਨੀ ਗੀ। ਇਹ ਤਾਂ ਕਰਮ ਕਾਂਡ ਬਣ ਕੇ ਰਹਿ ਜਾਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹ ਤਾਂ ਸੱਚੀਆਂ ਸੁੱਚੀਆਂ ਗੁਰੂ ਨਾਨਕ ਦੇ ਘਰ ਦੇ ਵਿੱਚ ਗੱਲਾਂ ਹੈ। ਸੱਚ ਕਹੋ ਤਾਂ ਛੋਹ ਆਵੈ। ਗੁਰੂ ਸਾਹਿਬ ਜੀ ਕਹਿੰਦੇ ਜੇ ਸੱਚ ਕਹਿੰਦੇ ਆ ਤੇ ਇਉਂ ਡੰਗ ਵੱਜਦਾ ਜਿਵੇਂ ਬਿੱਛੂ ਮਾਰਦਾ, ਠੂਹਾਂ ਮਾਰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਰਮੀ ਸਹਿਜ ਨ ਉਪਜੈ। ਕਰਮ ਕਰਨ ਦੇ ਨਾਲ, ਕਰਮ ਕਾਂਡ ਕਰਨ ਦੇ ਨਾਲ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ। ਮਨ ਸਹਿਜੈ ਸਹਸੈ ਨ ਜਾਏ। ਤੇ ਫਿਰ ਜਿਹੜਾ ਅੰਦਰ ਸਾਡੇ ਵਹਿਮ ਹੈ, ਭਰਮ ਹੈ, ਸਹਿਮ ਹੈ, ਡਰ ਹੈ, ਭੁਲੇਖਾ ਹੈ ਕਰਮ ਕਾਂਡ ਦਾ, ਉਹ ਨਹੀਂ ਜਾਵੇਗਾ, ਕਿਉਂਕਿ ਗਿਆਨ ਦੇ ਨਾਲ ਹੀ ਜਾਵੇਗਾ ਨਾ। ਨ ਜਾਏ ਸਹਸਾ ਕਿਤੈ ਸੰਜਮ ਰਹੇ ਕਰਮ ਕਮਾਈ। ਗੁਰੂ ਸਾਹਿਬ ਜੀ ਕਹਿੰਦੇ ਸੰਜਮ ਕਰ ਲਓ, ਕਰਮ ਕਰ ਲਓ, ਗਿਆਨ ਦੀ ਪ੍ਰਾਪਤੀ ਨਹੀਂ ਹੋਵੇਗੀ ਇਹਨਾਂ ਕਰਮ ਕਾਂਡਾਂ ਦੇ ਨਾਲ। ਸਹਸਾ ਜੀਉ ਮਲੀਨ ਹੈ, ਕਿਉਂਕਿ ਇਹ ਸਹਸੇ ਨੇ, ਇਹ ਫਿਕਰ ਨੇ, ਇਹ ਝੋਰੇ ਨੇ, ਇਹ ਚਿੰਤਾ ਨੇ, ਇਹ ਡਰ ਨੇ, ਇਹ ਖੌਫ ਨੇ ਸਾਡੇ ਅੰਦਰ ਇਹ ਪੈਦਾ ਕਰ ਦਿੱਤਾ ਕਿ ਸ਼ਾਇਦ ਸਾਡੇ ਬਾਬੇ ਰੁੱਸ ਜਾਣਗੇ, ਮੈਂ ਨਹੀਂ ਮਿਲਣੀ ਗੀ, ਘਰ ਦੇ ਵਿੱਚ ਕੋਈ ਨੁਕਸਾਨ ਨਾ ਹੋਵੇ, ਕੋਈ ਜੀ ਦਾ ਕੋਈ ਦੁਨੀਆ ਤੋਂ ਵਿੱਚੋਂ ਚਲਾ ਨਾ ਜਾਵੇ। ਚਾਰ ਇੱਟਾਂ ਆਪ ਹੀ ਰੱਖ ਕੇ ਆਪਾਂ ਹੀ ਮੱਥਾ ਟੇਕਿਆ, ਆਪ ਹੀ ਰੱਖੀਆਂ, ਆਪ ਹੀ ਜਦੋਂ ਮਰਜ਼ੀ ਚੱਕ ਦਿਓ। ਪਰ ਮਨ ਦੇ ਵਿੱਚ ਇਹੋ ਜਿਹਾ ਖੌਫ ਪੈਦਾ ਹੋ ਗਿਆ, ਕਿਉਂਕਿ ਗੁਰਬਾਣੀ ਨੇ ਸਾਡੇ ਅੰਦਰੋਂ ਖੌਫ ਕੱਢਣੇ। ਘਰ ਕਿੰਨੇ ਵਾਰਾਂ ਬਣਾਉਣੇ ਆ, ਕਿੰਨੇ ਵਾਰਾਂ ਢਾਹ ਦਿੰਦੇ ਆ। ਧਿਆਨ ਦੇਣਾ। ਮੂਏ ਸਰਾਧ ਕਰਾਈ, ਕਹਿੰਦੇ ਮਰਿਆਂ ਤੋਂ ਬਾਅਦ ਸਰਾਧ ਕਰਾ ਦਿਓ, ਪਿੰਡ ਭਰਾ ਦਿਓ। ਤੇ ਮਾਫ ਕਰਨਾ ਸਾਧ ਸੰਗਤ, ਜਦੋਂ ਪ੍ਰਾਨੀ ਕੋਈ ਚੜ੍ਹਾਈ ਕਰ ਜਾਂਦਾ ਤੇ ਉਹਦੇ ਜਿਹੜੇ ਸਾਰੀ ਜ਼ਿੰਦਗੀ ਝੂਠ ਤਪਾਨ ਬੋਲਿਆ, ਸ਼ਰਾਬ ਤੇ ਮੀਟ ਖਾਧੇ, ਭੈੜੇ ਕਰਮ ਕੀਤੇ, ਉਹਦੇ ਹੱਡ ਚੱਕ ਕੇ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਰੱਖ ਦਿੰਦੇ ਆ। ਇੱਕ ਪਾਸੇ ਧੂਪ ਕਰਦੇ ਆ, ਜੋਤ ਕਰਦੇ ਆ ਤੇ ਫੁੱਲ ਚੜਾਉਣੇ ਆ, ਮੱਥਾ ਟੇਕਦੇ ਆ, ਸੈਂਟ ਲਾਉਣੇ ਆ ਆਪਾਂ ਗੁਰੂ ਸਾਹਿਬ ਨੂੰ, ਤੇ ਇੱਕ ਪਾਸੇ ਮੁਰਦੇ ਦੀਆਂ ਹੱਡੀਆਂ ਥੱਲੇ ਰੱਖ ਦਿੰਦੇ ਆ। ਕਿਹੜੀ ਸਿਆਣਪ ਹੈ? ਜਦੋਂ ਜਿਉਂਦੇ ਨੇ ਤਾਂ ਕੁਛ ਕੀਤਾ ਨਹੀਂ ਤਾਂ ਮਰਿਆ ਜ਼ਰੂਰ ਕਰ ਦੂਗਾ ਉਹ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਹਸਾ ਜੀਉ ਮਲੀਨ ਹੈ, ਕਿਉਂਕਿ ਇਸ ਕਰਮ ਕਾਂਡ ਨੇ ਸਾਡੀ ਮੱਤ ਮਲੀਨ ਕਰਤੀ, ਮਾਰਤੀ ਬੁੱਧੀ, ਸਾਡੇ ਅੰਦਰ ਖੌਫ ਪੈਦਾ ਕਰਦਾ ਕਿ ਸੰਜਮ ਸਾ ਧੋਤਾ ਜਾਏ। ਤੇ ਫਿਰ ਕਿਹੜੇ ਸੰਜਮ ਦੇ ਨਾਲ ਕਿਵੇਂ ਮਨ ਨੂੰ ਧੋਤਾ ਜਾਵੇਗਾ, ਕਿਵੇਂ ਮਨ ਦੇ ਵਿੱਚੋਂ ਵਹਿਮ ਭਰਮ ਨਿਕਲੇਗਾ? ਧਿਆਨ ਦੇਣਾ, ਫਿਰ ਆਪਾਂ ਬਚਨ ਬੋਲਦੇ ਹਾਂ। ਸਤਿਗੁਰੂ ਜੀ ਕੀ ਕਹਿੰਦੇ? ਮਨ ਧੋਵੋ। ਕਹਿੰਦੇ ਕਿਵੇਂ ਧੋਵੋ? ਸ਼ਬਦ ਲਾਗੋ, ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੀ ਸ਼ਬਦ ਦੇ ਵਿਚਾਰ ਦੇ ਨਾਲ, ਗਿਆਨ ਦੇ ਨਾਲ, ਗੁਰਮਤਿ ਦੇ ਨਾਲ। ਹਰ ਸਿਉ ਰਹੋ ਚਿਤ ਲਾਏ, ਤੇ ਫਿਰ ਆਪਣਾ ਚਿੱਤ ਗੁਰੂ ਦੇ ਚਰਨਾਂ ਵਿੱਚ ਲਾਓ। ਤੇ ਗੁਰੂ ਦੇ ਚਰਨ ਕਿਹੜੇ ਐ? ਗੁਰੂ ਦੇ ਪੈਰ ਤਾਂ ਹੈ ਨਹੀਂ, ਸ਼ਬਦ ਦੇ ਪੈਰ ਤਾਂ ਹੈ ਨਹੀਂ ਨਾ। ਤੇ ਸ਼ਬਦ ਤਾਂ ਲਿਖਿਆ ਜਾਂਦਾ ਹੈ, ਸ਼ਬਦ ਬੋਲਿਆ ਜਾਂਦਾ ਹੈ।
ਤੇ ਗੁਰੂ ਸਾਹਿਬ ਜੀ ਕੀ ਕਹਿੰਦੇ ਨੇ, ਧਿਆਨ ਦੇਣਾ, ਇਹੀ ਬਚਨ ਗੁਰੂ ਦੇ ਚਰਨ ਹਿਰਦੇ ਵਿੱਚ ਵਸਾਉਣੇ ਆ। ਕਹੈ ਨਾਨਕ ਗੁਰ ਪ੍ਰਸਾਦੀ, ਜਦੋਂ ਗੁਰੂ ਦੀ ਕਿਰਪਾ ਹੋ ਗਈ, ਸਹਿਜ ਉਪਜੈ, ਫਿਰ ਸਹਿਜ ਅਵਸਥਾ, ਧੀਰਜ ਵਾਲੀ ਅਵਸਥਾ, ਆਨੰਦ ਵਾਲੀ ਅਵਸਥਾ, ਗੁਰਮਤਿ ਵਾਲੀ ਅਵਸਥਾ, ਗਿਆਨ ਵਾਲੀ ਅਵਸਥਾ, ਗੁਰੂ ਤੋਂ ਅਕਲ ਵਾਲੀ ਅਵਸਥਾ ਮਿਲ ਜਾਵੇਗੀ, ਸੋਹਣੀ ਅਵਸਥਾ ਮਿਲ ਜੂ। ਜਿਵੇਂ ਪਹਿਲਾਂ ਸ਼ਬਦ ਆਪਾਂ ਪੜ੍ਹਿਆ ਸੀਗਾ, ਇਹ ਸਹਸਾ ਇਵ ਜਾਏ, ਇਹਦੇ ਵਿੱਚੋਂ ਜਿਹੜਾ ਸਹਸਾ ਹੈ, ਖਿਆਲ ਹੈ, ਵਹਿਮ ਹੈ, ਭਰਮ ਹੈ, ਸਹਿਮ ਹੈ, ਡਰ ਹੈ ਕਰਮ ਕਾਂਡ ਦਾ, ਬਾਬਿਆਂ ਦਾ, ਉਹ ਸਦਾ ਵਾਸਤੇ ਚਲਾ ਜਾਵੇਗਾ। ਇੱਕ ਰੱਸੀ ਤੋਂ ਸਾਰੀ ਜ਼ਿੰਦਗੀ ਡਰੀ ਗਿਆ, ਜਦੋਂ ਪਤਾ ਲੱਗਿਆ, ਚਾਨਣ ਹੋਇਆ ਵੀ ਇਹ ਸੱਪ ਨਹੀਂ, ਇਹ ਤਾਂ ਮੱਚੀ ਹੋਈ ਰੱਸੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੁਰੂ ਸਾਹਿਬ ਜੀ ਨੇ ਸਾਡੇ ਵੱਟ ਕੱਢ ਦੇਣੇ ਆ। ਜੀਉ ਮੈਲੇ ਬਾਹਰੋਂ ਨਿਰਮਲ, ਧਿਆਨ ਦੇਣਾ, ਹੁਣ ਆਪਾਂ ਸਮਾਪਤੀ ਵੱਲ ਵੱਧ ਜਾਣਾ। ਜੀਉ ਮੈਲੇ ਬਾਹਰੋਂ ਨਿਰਮਲ, ਕਹਿੰਦੇ ਬਾਹਰੋਂ ਤਾਂ ਸੋਹਣੇ ਬਣ ਗਏ, ਕਰਮ ਕਾਂਡਾਂ ਵਾਲੇ ਭੇਖ ਵੀ ਪਾ ਲਏ ਨੇ, ਕਰਮ ਕਾਂਡਾਂ ਵਾਲੇ ਬਸਤਰ ਵੀ ਪਾ ਲਏ ਨੇ। ਜੀਉ ਮੈਲੇ ਪਰ ਅੰਦਰ ਨੀਤ ਮਾੜੀ, ਬਾਹਰੋਂ ਨਿਰਮਲ, ਬਾਹਰੋਂ ਤਾਂ ਬੜਾ ਸੋਹਣਾ ਬਣਿਆ ਫਿਰਦਾ। ਬਾਹਰੋਂ ਨਿਰਮਲ ਜੀਉ ਤੇ ਮੈਲੇ, ਬਾਹਰੋਂ ਤਾਂ ਬਹੁਤ ਸੋਹਣੇ ਕੱਪੜੇ ਵੀ ਪਾ ਲਏ ਨੇ, ਮਾਫ ਕਰਨਾ, ਪੰਜ ਕਕਾਰ ਵੀ ਪਾ ਲਏ ਨੇ, ਹਿੰਦੂਆਂ ਨੇ ਧੋਤੀ ਵੀ ਪਾ ਲਈ, ਤਿਲਕ ਵੀ ਲਾ ਲਿਆ, ਮੁਸਲਮਾਨਾਂ ਨੇ ਸੁੰਨਤ ਵੀ ਕਰਾ ਲਈ ਹੈ, ਸਾਰੇ ਧਰਮਾਂ ਨੂੰ ਗਿਆਨ ਹੈ ਇਹ, ਤੇ ਸਾਰਿਆਂ ਨੂੰ ਆਪਾਂ ਨੂੰ ਵੀ ਗਿਆਨ ਹੈ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਜਾਂ ਨਹੀਂ ਛਕਿਆ, ਗੁਰੂ ਨਾਨਕ ਲੇਵਾ ਸਿੱਖ ਹੈ। ਉਪਦੇਸ਼ ਚੌ ਵਰਨਾਂ ਕੋ ਸਾਂਝਾ, ਇਹ ਚਾਰਾਂ ਵਰਨਾਂ ਨੂੰ ਉਪਦੇਸ਼ ਸਾਂਝਾ ਹੈ। ਤੇ ਸਤਿਗੁਰੂ ਜੀ ਕੀ ਕਹਿੰਦੇ ਨੇ? ਬਾਹਰੋਂ ਨਿਰਮਲ ਜੀਉ ਤੇ ਮੈਲੇ, ਕਹਿੰਦੇ ਬਾਹਰੋਂ ਤਾਂ ਬੜੇ ਸੋਹਣੇ ਬਣ ਗਏ, ਬੜੀ ਸੋਹਣੀ ਦਸਤਾਰ ਬਣੀ, ਬੜੀ ਸੋਹਣਾ ਗਾਤਰਾ ਪਾ ਲਿਆ, ਗੁਰੂ ਘਰ ਆ ਗਏ। ਇੱਕ ਗੱਲ ਯਾਦ ਰੱਖ ਲਓ, ਤਿੰਨੀ ਜਨਮ ਜੂਆ ਹਾਰਿਆ, ਕਹਿੰਦੇ ਉਹਨਾਂ ਨੇ ਆਪਣਾ ਜਨਮ ਜੂਆ ਹਾਰ ਜਾਣਾ ਹੈ, ਜਿਹੜੇ ਬਾਹਰੋਂ ਤਾਂ ਨਿਰਮਲ ਹੈ, ਅੰਦਰੋਂ ਮੈਲ ਦੇ ਨਾਲ, ਕੁਚੈਲ ਦੇ ਨਾਲ, ਅੰਦਰੋਂ ਵਿਕਾਰਾਂ ਦੇ ਨਾਲ, ਕਪਟ ਦੇ ਨਾਲ, ਨਿੰਦਾ ਈਰਖਾ ਦੇ ਨਾਲ, ਦੈਵਤ ਭਾਵਨਾ ਦੇ ਨਾਲ, ਕਰਮ ਕਾਂਡ ਦੇ ਨਾਲ, ਵਹਿਮਾਂ ਭਰਮਾਂ ਦੇ ਨਾਲ ਭਰੇ ਹੋਏ ਨੇ, ਉਹਨਾਂ ਨੇ ਆਪਣਾ ਜਨਮ ਜੂਆ ਹਾਰ ਲੈਣਾ। ਉਹਦੇ ਵਿੱਚੋਂ ਤੁਸੀਂ ਵੀ ਹੋ ਸਕਦੇ, ਮੈਂ ਵੀ ਹੋ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹ ਤ੍ਰਿਸ਼ਨਾ ਵੱਡਾ ਰੋਗ ਲਗਾ, ਕਹਿੰਦੇ ਸਭ ਤੋਂ ਵੱਡਾ ਤ੍ਰਿਸ਼ਨਾ ਦਾ ਜਿਹੜਾ ਰੋਗ ਆ ਨਾ, ਇਹ ਭਾਂਬੜ ਮੱਚੀ ਜਾਂਦੇ ਨੇ, ਸੇਵਾ ਮੱਚੀ ਜਾਂਦਾ ਹੈ, ਭੱਠਾ ਮੱਚੀ ਜਾਂਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਆਵਾ ਫੁੱਟਿਆ ਹੋਇਆ ਹੈ, ਅਲਾਵਾ ਫੁੱਟਿਆ ਹੋਇਆ, ਭਾਂਬੜ ਨਿਕਲੀ ਜਾਂਦੇ ਨੇ। ਇਹ ਤ੍ਰਿਸ਼ਨਾ ਵੱਡਾ ਰੋਗ ਲਗਾ। ਮਰਨ ਮਨੋਂ ਵਿਸਾਰਿਆ, ਮਨ ਦੇ ਵਿੱਚੋਂ ਮਰਨਾ ਭੁਲਾ ਦਿੱਤਾ ਹੈ, ਮਨ ਮਾਰਨਾ ਹੈ, ਧਿਆਨ ਦੇਣਾ। ਵੇਦਾਂ ਮੈਂ ਨਾਮ ਉਤਮ ਸੋ ਸੁਣੈ ਨਾਹੀ, ਫਿਰੈ ਜਮ ਬੇਤਾਲਿਆ। ਵੇਦਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ ਬਹੁਤ ਸੋਹਣਾ ਉਪਦੇਸ਼ ਦਿੱਤਾ, ਜੇ ਧਾਰਨ ਕਰੇ ਤਾਂ। ਕਹੈ ਨਾਨਕ ਜਿਨ ਸਤ ਤਜਿਆ, ਕੂੜੇ ਲਾਗੇ ਤਿੰਨੀ ਜਨਮ ਜੂਆ ਹਾਰਿਆ। ਜਿਹੜੇ ਕੂੜ ਦੇ ਵਿੱਚ, ਝੂਠ ਦੇ ਵਿੱਚ, ਕਪਟ ਦੇ ਵਿੱਚ ਲਾਗੇ, ਤਿੰਨੀ ਜਨਮ ਜੂਆ ਹਾਰਿਆ, ਉਹਨਾਂ ਨੇ ਆਪਣਾ ਜਨਮ ਜੂਏ ਦੇ ਵਿੱਚ ਹਾਰ ਦਿੱਤਾ।
ਹੁਣ ਧਿਆਨ ਦੇਣਾ ਆਪਾਂ, ਹੁਣ ਆਪਾਂ ਸਮਾਪਤੀ ਵੱਲ ਵਧ ਜਾਂਦੇ। ਦੂਜਾ ਬਚਨ ਆਪਾਂ ਇਹਦਾ ਸਵਾਲ ਦਾ ਜਵਾਬ ਹੈ ਦੂਜੀ ਪੌੜੀ 'ਚ। ਜੀਉ ਨਿਰਮਲ ਬਾਹਰੋਂ ਨਿਰਮਲ, ਜਿਹੜੇ ਬਾਹਰੋਂ ਵੀ ਸੋਹਣੇ ਕੱਪੜੇ ਪਾਉਂਦੇ ਆ, ਇਸ਼ਨਾਨ ਕਰਦੇ ਨੇ ਤੇ ਸਤ ਸੰਗਤ ਵਿੱਚ ਆ ਕੇ ਰਾਮਦਾਸ ਸਰੋਵਰ ਦੇ ਵਿੱਚ ਨਹਾਉਂਦੇ, ਗੁਰਮਤਿ ਦੇ ਵਿੱਚ ਗਿਆਨ ਦੀਆਂ ਗੱਲਾਂ ਸੁਣਦੇ ਨੇ, ਅਕਲ ਦੀਆਂ ਗੱਲਾਂ ਸੁਣਦੇ ਨੇ। ਬਾਹਰੋਂ ਤਾਂ ਨਿਰਮਲ ਜੀਉ ਨਿਰਮਲ। ਫਿਰ ਬਚਨ ਆਇਆ ਸੀ, ਪਹਿਲਾਂ ਆਇਆ ਸੀ ਜੀਉ ਨਿਰਮਲ, ਫਿਰ ਬਾਹਰੋਂ ਨਿਰਮਲ। ਸਭ ਤੋਂ ਪਹਿਲਾਂ ਅੰਦਰ ਨਿਰਮਲ ਕੀਤਾ, ਫਿਰ ਬਾਹਰਲਾ। ਤੇ ਫਿਰ ਕਹਿੰਦੇ ਬਾਹਰੋਂ ਤਾਂ ਨਿਰਮਲ, ਕਹਿੰਦੇ ਹੁਣ ਬਾਹਰੋਂ ਵੀ ਨਿਰਮਲ ਸੋਹਣੇ ਹੋ ਗਏ ਨੇ। ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਕਿਉਂਕਿ ਸਤਿਗੁਰ ਤੇ ਕਰਨੀ, ਗੁਰੂ ਦੀ ਗੱਲ ਮੰਨ ਲਈ ਹੈ, ਕਰਨੀ ਦੇ ਸੂਰੇ ਬਣ ਗਏ ਨੇ। ਕੂੜ ਕਿਸ ਪਹੁੰਚੈ ਨਾਹੀ। ਹੁਣ ਜਿਹੜੀ ਕੂੜ ਆ ਨਾ, ਝੂਠ ਹੈ, ਪਖੰਡ ਹੈ, ਕਰਮ ਹੈ, ਵਹਿਮ ਭਰਮ ਹੈ, ਉੱਥੇ ਆਂਚ ਨਹੀਂ ਪਹੁੰਚੇਗੀ। ਕਿਉਂ? ਕਿਉਂਕਿ ਅੰਦਰੋਂ ਨਿਰਮਲ ਹੋ ਗਿਆ। ਮਨਸਾ ਸੱਚ ਸਮਾਣੀ, ਕਿਉਂਕਿ ਜਿਹੜੀ ਬੁੱਧੀ ਹੈ ਗੁਰੂ ਦੇ ਵਿੱਚ ਸਮਾ ਗਈ ਹੈ। ਜਨਮ ਰਤਨ ਜਿਨੀ ਖੱਟਿਆ, ਤੇ ਹੁਣ ਕਹਿੰਦੇ ਆਪਣਾ ਜਨਮ ਪਹਿਲਾਂ ਜੂਆ ਹਾਰ ਕੇ ਗਿਆ ਸੀਗਾ, ਤੇ ਹੁਣ ਕਹਿੰਦੇ ਮਨੁੱਖੀ ਜਨਮ ਦਾ ਲਾਹਾ ਲੈ ਲਿਆ। ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਉਹ ਆਪਣਾ ਸੰਸਾਰ ਦੇ ਅੰਦਰ ਆ ਕੇ ਜੂਆ ਜਨਮ ਜਿੱਤ ਗਏ ਨੇ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ, ਕਿਉਂਕਿ ਉਹ ਵਣਜਾਰੇ ਨਾਮ ਦੇ ਬਣ ਕੇ ਆਏ ਸੀਗੇ ਤੇ ਉਹ ਨਾਮ ਦਾ ਵਣਜ ਕਰਨ ਲੱਗ ਪਏ। ਕਹੈ ਨਾਨਕ ਜਿਨ ਮਨ ਨਿਰਮਲ। ਹੁਣ ਧਿਆਨ ਦੇਣਾ ਅਖੀਰਲਾ ਬਚਨ। ਕਹੈ ਨਾਨਕ ਜਿਨ ਮਨ ਨਿਰਮਲ, ਜਿਨ੍ਹਾਂ ਦਾ ਪਾਵਨ ਪਵਿੱਤਰ ਚਿੱਟੀ ਚਾਦਰ ਵਰਗਾ ਹੋ ਗਿਆ ਮਨ, ਸਦਾ ਰਹੈ ਗੁਰ ਨਾਲੇ, ਉਹ ਹਮੇਸ਼ਾ ਜ਼ਿੰਦਗੀ ਤੋਂ ਸ਼ੁਰੂ ਤੋਂ ਤੇ ਐਂਡ ਤੱਕ ਉਹ ਗੁਰੂ ਦੇ ਨਾਲ ਰਹਿਣਗੇ, ਗੁਰੂ ਦੇ ਨਾਲੇ ਰਹਿਣਗੇ, ਗੁਰੂ ਦਾ ਬਚਨ ਮੰਨਣਗੇ ਤੇ ਗੁਰੂ ਦਾ ਗਿਆਨ ਗੁਰਮਤਿ ਨੂੰ ਧਾਰਨ ਕਰਨਗੇ। ਉਹ ਗੁਰੂ ਦਾ ਦਰ ਛੱਡ ਕੇ ਹੋਰ ਕਿਤੇ ਨਹੀਂ ਜਾਣਗੇ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਇ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣੀਆਂ।